ਕੈਨੇਡੀਅਨ ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਹੋਸਟ ਪਰਮਜੀਤ ਸਿੰਘ ਭਕਨਾ ਤੇ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਅਲਬਰਟਾ ਦੇ ਵਿੱਚ ਰਿਕਾਰਡ ਤੋੜ ਆਬਾਦੀ ਵਾਧੇ ਦਾ ਜਿੱਥੇ ਅਨੁਭਵ ਕੀਤਾ ਜਾ ਰਿਹਾ, ਅਲਬਰਟਾ ਦੇ ਅੰਕੜਿਆਂ ਅਤੇ ਸੂਚਨਾ ਦਫ਼ਤਰ ਦੇ ਸਰਕਾਰ ਦੇ ਨਵੇਂ ਅੰਕੜੇ ਜੋ ਨਿਕਲ ਕੇ ਆ ਰਹੇ ਨੇ ਕਿ ਪ੍ਰਾਂਤ ਨੇ ਆਪਣੇ ਅੰਤਰਰਾਸ਼ਟਰੀ ਅਤੇ ਅੰਤਰ ਸੂਬਾਈ ਇਮੀਗ੍ਰੇਸ਼ਨ ਦੋਵਾਂ ਵਿੱਚ ਤੇਜ਼ੀ ਨਾਲ ਵਾਧਾ ਦੇਖਿਆ। ਅਪ੍ਰੈਲ ਦੋ ਹਜ਼ਾਰ ਤੇਈ ਅਤੇ ਚੌਵੀ ਅਪ੍ਰੈਲ ਤੱਕ ਪ੍ਰਾਂਤ ਦੀ ਆਬਾਦੀ ਦੋ ਲੱਖ ਚਾਰ ਹਜ਼ਾਰ ਛੇ ਸੌ ਸਤੱਤਰ ਜਾਂ ਫਿਰ ਚਾਰ ਪੁਆਇੰਟ ਇਕਤਾਲੀ ਪਰਸੈਂਟ ਵਧੀ ਹੈ। ਕੈਨੇਡਾ ਦੇ ਸਾਰੇ ਪ੍ਰਾਂਤਾਂ ਵਿੱਚ ਦੋ ਹਜ਼ਾਰ ਤੇਈ ਤੇ ਚੌਵੀ ਵਿੱਚ ਸਾਲ ਦਰ ਸਾਲ ਸਭ ਤੋਂ ਉੱਚੀ ਵਾਧਾ ਜਿੱਥੇ ਦੇਖਣ ਨੂੰ ਮਿਲ ਰਿਹਾ ਹੈ। ਸਮੁੱਚੇ ਤੌਰ ਤੇ ਕੈਨੇਡਾ ਲਈ ਉਸ ਸਮੇਂ ਸਾਲ ਦਰ ਸਾਲ ਵਿਕਾਸ ਦਰ ਤਿੰਨ ਪੁਆਇੰਟ ਵੀਹ ਪਰਸੈਂਟ ਸੀ। ਇਹ ਦੋ ਹਜ਼ਾਰ ਬਾਈ ਤੇ ਤੇਈ ਦੇ ਵਿਚਕਾਰ ਅਲਬਰਟਾ ਦੇ ਤਿੰਨ ਪੁਆਇੰਟ ਸਤਾਹਠ ਪਰਸੈਂਟ ਵਿਕਾਸ ਦਰ ਤੋਂ ਇੱਕ ਮਹੱਤਵਪੂਰਨ ਵਾਧਾ ਦਰਸਾਉਂਦਾ ਹੈ ਅਤੇ ਇਹ ਸਭ ਤੋਂ ਵੱਧ ਸਾਲ ਦਰ ਸਾਲ ਵਿਕਾਸ ਦਰ ਹੈ ਜੋ ਇੱਕ ਅਪ੍ਰੈਲ ਉੱਨੀ ਸੌ ਇਕਿਆਸੀ ਤੋਂ ਸੂਬੇ ਨੇ ਅਨੁਭਵ ਵੀ ਕੀਤਾ। ਅਲਬਰਟਾ ਦੀ ਆਬਾਦੀ ਦਾ ਬਹੁਤਾ ਹਿੱਸਾ ਅੰਤਰਰਾਸ਼ਟਰੀ ਪ੍ਰਵਾਸ ਤੋਂ ਆਉਂਦਾ ਹੈ। ਇਕੱਲੇ ਦੋ ਹਜ਼ਾਰ ਚੌਵੀ ਦੀ ਪਹਿਲੀ ਤਿਮਾਹੀ ਵਿੱਚ ਅੰਤਰਰਾਸ਼ਟਰੀ ਪ੍ਰਵਾਸ ਨੇ ਅਲਬਰਟਾ ਦੇ ਵਿੱਚ ਬੱਤੀ ਹਜ਼ਾਰ ਅੱਠ ਸੌ ਤਰਾਨਵੇਂ ਨਵੇਂ ਨਿਵਾਸੀ ਸ਼ਾਮਲ ਕੀਤੇ ਸਨ ਤੇ ਇਸ ਵਿੱਚ ਸਥਾਈ ਅਤੇ ਅਸਥਾਈ ਨਿਵਾਸੀ ਦੋਵੇਂ ਸ਼ਾਮਲ ਹਨ ਜੋ ਕੰਮ ਜਾਂ ਅਧਿਐਨ ਪਰਮਿਟ ਰੱਖਦੇ ਨੇ, ਜੋ ਸ਼ਰਨ ਦੇ ਦਾਅਵੇ ਵੀ ਕਰਦੇ ਨੇ। ਅਲਬਰਟਾ ਅੰਤਰ ਪ੍ਰਾਂਤਿਕ ਪ੍ਰਵਾਸ ਤੋਂ ਵੀ ਮਜ਼ਬੂਤ ਸ਼ੁੱਧ ਲਾਭ ਦੇਖਣ ਨੂੰ ਮਿਲ ਰਿਹਾ। Ontario, B C, Saskatchewan, Nova Scotia ਅਤੇ ਮੈਨੀਟੋਬਾ ਵਰਗੇ ਹੋਰ ਕੈਨੇਡੀਅਨ ਸੂਬਿਆਂ ਤੋਂ ਆਉਣ ਵਾਲੇ ਲੋਕ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਇੱਕ ਜੁਲਾਈ ਦੋ ਹਜ਼ਾਰ ਤੇਈ ਤੱਕ ਅਲਬਰਟਾ ਨੇ ਬ੍ਰਿਟਿਸ਼ ਕੋਲੰਬੀਆ ਨੂੰ ਪਛਾੜਦੇ ਹੋਏ ਸੂਬੇ ਦੇ ਵਿਚਕਾਰ ਜਾਣ ਵਾਲੇ ਲੋਕਾਂ ਤੋਂ ਸਭ ਤੋਂ ਵੱਧ ਲਾਭ ਦੇਖਿਆ। ਅਲਬਰਟਾ ਦੇ ਸਾਰੇ ਚਾਰ ਵੱਡੇ ਸ਼ਹਿਰਾਂ ਵਿੱਚ ਮਹੱਤਵਪੂਰਨ ਵਾਧਾ ਹੋਇਆ। ਕੈਲਗਰੀ ਵਿੱਚ ਛੱਬੀ ਹਜ਼ਾਰ ਛੇ ਸੌ ਬਾਹਠ ਨਿਵਾਸੀ, ਐਡਮਿੰਟਨ ਦੇ ਵਿੱਚ ਸੋਲਾਂ ਹਜ਼ਾਰ ਬਿਆਸੀ, ਲੈਥਬ੍ਰਿਜ ਵਿੱਚ ਇੱਕ ਹਜ਼ਾਰ ਛੇ ਸੌ ਇਕਵੰਜਾ ਦਾ ਵਾਧਾ ਅਤੇ ਰੈੱਡ ਡੀਅਰ ਵਿੱਚ ਇੱਕ ਹਜ਼ਾਰ ਦੋ ਸੌ ਸਤੱਤਰ ਲੋਕਾਂ ਦਾ ਵਾਧਾ ਹੋਇਆ। ਇਸ ਦੇ ਉਲਟ ਅੰਟਾਰੀਓ ਦੇ ਹਰ ਮੈਟਰੋਪੋਲੀਟਨ ਖੇਤਰ ਨੇ ਇੱਕ ਜੁਲਾਈ ਦੋ ਹਜ਼ਾਰ ਤੇਈ ਤੱਕ ਬਾਰਾਂ ਮਹੀਨਿਆਂ ਦੌਰਾਨ ਅੰਤਰਰਾਸ਼ਟਰੀ ਮਾਈਗ੍ਰੇਸ਼ਨ ਤੋਂ ਸ਼ੁੱਧ ਘਾਟਾ ਦੇਖਿਆ। ਬਹੁਤ ਸਾਰੇ ਨਵੇਂ ਆਏ ਲੋਕ ਦੂਜੇ ਕੈਨੇਡੀਅਨ ਸੂਬਿਆਂ ਨਾਲੋਂ ਅਲਬਰਟਾ 'ਚ ਕਿਉਂ ਜਾ ਰਹੇ ਨੇ? ਜਿਵੇਂ ਕਿ ਸਟੈਟਿਸਟਿਕਸ ਕੈਨੇਡਾ ਦੱਸਦਾ ਹੈ ਕਿ ਇਹ ਆਮਦ Canada Mortgage and Housing Corporation ਦੀ ਦੋ ਹਜ਼ਾਰ ਚੌਵੀ ਹਾਊਸਿੰਗ ਮਾਰਕੀਟ ਆਊਟਲੁੱਕ ਦੇ ਵਿਸ਼ਲੇਸ਼ਣ ਦੇ ਅਨੁਸਾਰ, ਜੋ ਦਰਸਾਉਂਦੀ ਹੈ ਕਿ ਵਧੇਰੇ ਕਿਫਾਇਤੀ ਘਰਾਂ ਦੀ ਕੀਮਤਾਂ ਅਤੇ ਇੱਕ ਮਜ਼ਬੂਤ ਆਰਥਿਕ ਦ੍ਰਿਸ਼ਟੀਕੋਣ, ਪ੍ਰੇਰੀ ਪ੍ਰੋਵਿੰਸ ਨੂੰ ਨੌਕਰੀ ਲੱਭਣ ਵਾਲੇ ਅਤੇ ਘਰਾਂ ਲਈ ਆਕਰਸ਼ਕ ਬਣਾਉਣਾ ਖਰੀਦਦਾਰ, ਖਾਸ ਤੌਰ ਤੇ ਬ੍ਰਿਟਿਸ਼ ਕੋਲੰਬੀਆ ਅਤੇ ਅੰਟਾਰੀਓ ਦੇ ਮੁਕਾਬਲੇ। ਜਦੋਂ ਕਿ ਪ੍ਰੋਵਿੰਸ ਨੇ ਹਾਲ ਹੀ ਦੇ ਸਾਲਾਂ ਵਿੱਚ ਜਾਇਦਾਦ ਤੇ ਕੀਮਤਾਂ ਵਿੱਚ ਵਾਧਾ ਦੇਖਿਆ, ਇਹ ਅਜੇ ਵੀ ਇੱਕ ਵਧੇਰੇ ਕਿਫਾਇਤੀ ਵਿਕਲਪ ਵਜੋਂ ਦੇਖਿਆ ਜਾਂਦਾ ਹੈ, ਖਾਸ ਕਰਕੇ ਅੰਟਾਰੀਓ ਤੇ ਬੀ ਸੀ ਦੇ ਸ਼ਹਿਰਾਂ ਵਿੱਚ ਉਸ ਨੂੰ ਤੁਲਨਾਤਮਕ ਕਰਕੇ ਦੇਖਿਆ ਜਾਵੇ ਤਾਂ। ਜਦੋਂ ਕਿ ਪ੍ਰੋਵਿੰਸ ਨੇ ਹਾਲ ਹੀ ਦੇ ਸਾਲ ਵਿੱਚ ਜਾਇਦਾਦ ਦੀਆਂ ਕੀਮਤਾਂ ਵਿੱਚ ਵਾਧਾ ਦੇਖਿਆ, ਇਹ ਅਜੇ ਵੀ ਇੱਕ ਵਧੇਰੇ ਕਿਫਾਇਤੀ ਵਿਕਲਪ ਵਜੋਂ ਦੇਖਿਆ ਜਾਂਦਾ ਹੈ, ਖਾਸ ਕਰਕੇ ਜਦੋਂ ਅੰਟਾਰੀਓ ਤੇ ਬੀ ਸੀ ਦੇ ਸ਼ਹਿਰਾਂ ਦੀ ਤੁਲਨਾ ਵਿੱਚ। ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੀ ਦੂਜੀ ਤਿਮਾਹੀ ਵਿੱਚ ਕੈਲਗਰੀ ਦੇ ਅੰਦਰ ਇੱਕ ਸਿੰਗਲ ਡਿਟੈਚ ਘਰ ਦੀ ਔਸਤ ਕੀਮਤ ਸੱਤ ਲੱਖ ਦਸ ਹਜ਼ਾਰ ਸੀ, ਜਦੋਂ ਕਿ ਟਾਊਨ ਹਾਊਸ ਦੀ ਕੀਮਤ ਚਾਰ ਲੱਖ ਚੁਰੰਜਾ ਹਜ਼ਾਰ ਅਤੇ ਅਪਾਰਟਮੈਂਟ ਦੀ ਕੀਮਤ ਤਿੰਨ ਲੱਖ ਤੀਹ ਹਜ਼ਾਰ। ਤੇ ਐਡਮਿੰਟਨ ਅਲਬਰਟਾ ਵਿੱਚ ਦੂਸਰਾ ਸਭ ਤੋਂ ਵੱਡਾ ਜਨਗਣਨਾ ਮੈਟਰੋਪੋਲੀਟਨ ਖੇਤਰ ਬਣ ਚੁੱਕਿਆ ਹੈ, ਵਿੱਚ ਵੱਖਰੇ ਘਰ ਦੀ ਔਸਤ ਕੀਮਤ ਚਾਰ ਲੱਖ ਪਚਾਸੀ ਹਜ਼ਾਰ ਸੀ ਤੇ ਟਾਊਨ ਹਾਊਸ ਦੋ ਲੱਖ ਚੁਰਾਨਵੇਂ ਹਜ਼ਾਰ ਪੰਜ ਸੌ ਅਤੇ ਅਪਾਰਟਮੈਂਟ ਇੱਕ ਲੱਖ ਅਠਾਸੀ ਹਜ਼ਾਰ ਦਾ ਸੀ। ਇਸ ਤੋਂ ਇਲਾਵਾ ਅਲਬਰਟਾ ਵਿੱਚ ਲੈਂਡ ਟ੍ਰਾਂਸਫਰ ਟੈਕਸ ਨਹੀਂ ਹੈ, ਜਿਸ ਨਾਲ ਬਹੁਤ ਸਾਰੇ ਲੋਕ ਇਸ ਪਾਸੇ ਨੂੰ ਜਾ ਰਹੇ ਨੇ ਤੇ ਇਸ ਨਾਲ ਇਸ ਸੂਬੇ ਤੋਂ ਬਾਹਰ ਦੇ ਘਰ ਖਰੀਦਦਾਰਾਂ ਲਈ ਇੱਕ ਵਧੇਰੇ ਕਿਫਾਇਤੀ ਵਿਕਲਪ ਵੀ ਬਣ ਚੁੱਕਿਆ। ਟੋਰਾਂਟੋ ਅੰਟਾਰੀਓ ਦੀ ਤੁਲਨਾ ਵਿੱਚ ਦੋ ਹਜ਼ਾਰ ਚੌਵੀ ਦੀ ਦੂਜੀ ਤਿਮਾਹੀ ਵਿੱਚ ਵੱਖਰੇ ਘਰਾਂ ਦੀ ਔਸਤ ਵਿਕਰੀ ਕੀਮਤ ਇੱਕ ਪੁਆਇੰਟ ਤਿੰਨ ਜ਼ੀਰੋ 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 ਸੀ ਤੇ ਅਰਧ ਡਿਟੈਚ ਘਰ ਦੀ ਯੂਨਿਟ ਇੱਕ ਸਿਫਰ ਚਾਰ ਇੱਕ ਸਿਫਰ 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 ਵਿੱਚ ਜਾ ਰਹੇ ਸਨ, ਜਦੋਂ ਕਿ ਕੰਡੋਮੀਨੀਅਮ ਅਪਾਰਟਮੈਂਟ ਦੀ ਗੱਲ ਕੀਤੀ ਜਾਵੇ ਤਾਂ ਛੇ ਲੱਖ ਚਾਲੀ ਹਜ਼ਾਰ ਦੇ ਸਨ। ਆਰਥਿਕ ਵਿਕਾਸ ਤੇ ਨੌਕਰੀਆਂ ਦੇ ਲੈਂਡਸਕੇਪ ਨੂੰ ਬਦਲਣਾ। ਅਲਬਰਟਾ ਦੇ ਅਸਲ ਕੁੱਲ ਘਰੇਲੂ ਉਤਪਾਦ ਜੀ ਡੀ ਪੀ ਦੋ ਹਜ਼ਾਰ ਚੌਵੀ ਵਿੱਚ ਤਿੰਨ ਪੁਆਇੰਟ ਤਿੰਨ ਪਰਸੈਂਟ ਵਧਣ ਦੀ ਉਮੀਦ ਹੈ, ਜਦੋਂ ਕਿ ਬਜਟ ਦੋ ਹਜ਼ਾਰ ਚੌਵੀ ਤੋਂ ਜ਼ੀਰੋ ਪੁਆਇੰਟ ਚਾਰ ਪ੍ਰਤੀਸ਼ਤ ਅੰਕ ਵੱਧ ਹੈ। Business council of Alberta the report ਦੇ ਅਨੁਸਾਰ ਅਲਬਰਟਾ ਵਿੱਚ ਕੌਣ ਭਰਤੀ ਕਰ ਰਿਹਾ, ਜੋ ਦੋ ਹਜ਼ਾਰ ਅਠਾਰਾਂ ਤੇ ਤੇਈ ਤੋਂ ਜਨਤਕ ਤੌਰ ਤੇ ਉਪਲਬਧ ਨੌਕਰੀਆਂ ਦੀਆਂ ਪੋਸਟਾਂ ਦੀ ਵਰਤੋਂ ਕਰਦਾ। ਅਲਬਰਟਾ ਦੀ ਲੇਬਰ ਮਾਰਕੀਟ ਹੁਣ ਤੇਲ ਅਤੇ ਗੈਸ ਦੀਆਂ ਕੀਮਤਾਂ ਨਾਲ ਨੇੜੇ ਜੁੜੀਆਂ ਨਹੀਂ, ਜਿਵੇਂ ਕਿ ਪਿਛਲੇ ਸਾਲਾਂ ਦੇ ਵਿੱਚ ਸਨ। ਜਦੋਂ ਕਿ ਊਰਜਾ ਕਾਮਿਆਂ ਦੀ ਮੰਗਾਂ ਸਥਿਰ ਹੋਈਆਂ ਨੇ, ਉੱਥੇ ਹੀ ਵਪਾਰਾਂ ਅਤੇ ਸਿਹਤ ਸੰਭਾਲ ਕਿੱਤਿਆਂ ਦੀ ਮੰਗ ਵਿੱਚ ਵਾਧਾ ਹੋਇਆ, ਜਿਸ ਨੇ ਜਨਸੰਖਿਆ ਵਿੱਚ ਬਹੁਤ ਜ਼ਿਆਦਾ ਵਾਧਾ ਕੀਤਾ ਹੈ। ਰਿਪੋਰਟ ਵਿੱਚ ਇਹ ਵੀ ਨੋਟ ਕੀਤਾ ਗਿਆ ਹੈ ਕਿ ਕਾਲਜ ਡਿਪਲੋਮਾ ਜਾਂ ਅਪ੍ਰੈਂਟਿਸਸ਼ਿਪ ਸਿਖਲਾਈ ਦੀ ਲੋੜ ਵਾਲੀ ਨੌਕਰੀਆਂ ਦੀਆਂ ਪੋਸਟਾਂ ਦੇ ਅੰਦਰ ਵਾਧਾ, ਤਕਨੀਕੀ ਹੁਨਰ ਜਿਵੇਂ ਕਿ ਵਪਾਰ, ਖੁਫੀਆ ਜਾਣਕਾਰੀ ਜਾਂ ਡੇਟਾ ਵਿਸ਼ਲੇਸ਼ਣ ਵੀ ਸੂਬੇ ਦੇ ਰੁਜ਼ਗਾਰਦਾਤਾਵਾਂ ਦੇ ਲਈ ਮਹੱਤਵਪੂਰਨ ਹੋ ਸਕਦੇ ਨੇ। ਇਸ ਦੌਰਾਨ ਇੰਜੀਨੀਅਰਿੰਗ ਕਿੱਤਿਆਂ ਦੀਆਂ ਸ਼੍ਰੇਣੀਆਂ ਲਈ ਪੋਸਟਿੰਗ ਸੱਠ ਪਰਸੈਂਟ ਤੋਂ ਘਟ ਗਈ ਹੈ। ਇਸ ਸਾਲ ਦੇ ਸ਼ੁਰੂ ਵਿੱਚ ਪ੍ਰਾਂਤ ਨੇ ਸੈਰ ਸਪਾਟਾ ਤੇ ਪ੍ਰਾਹੁਣਾਚਾਰੀ ਲਈ ਵੀ ਇੱਕ ਵੱਖਰੀ ਪੀ ਐਨ ਪੀ ਸਟਰੀਮ ਦੀ ਸ਼ੁਰੂਆਤ ਕੀਤੀ, ਜੋ ਉਸ ਖੇਤਰ ਵਿੱਚ ਵਧਦੀ ਮੰਗ ਨੂੰ ਦਰਸਾਉਂਦੀ ਹੈ। ਸੂਬਾ ਇੱਕ ਨਿਸ਼ਾਨਾ express entry draw ਦੇ ਨਾਲ ਸਿਹਤ ਸੰਭਾਲ ਪੇਸ਼ੇਵਰਾਂ ਤੇ ਵੀ ਧਿਆਨ ਕੇਂਦਰਿਤ ਕਰ ਰਿਹਾ ਤੇ ਉਮੀਦਵਾਰ ਅਲਬਰਟਾ ਐਡਵਾਂਟੇਜ immigration ਪ੍ਰੋਗਰਾਮ ਸਮਰਪਿਤ ਹੈਲਥ ਕੇਅਰ ਪਾਥਵੇ ਰਾਹੀਂ ਅਲਬਰਟਾ ਦੇ ਵਿੱਚ ਸਥਾਈ ਨਿਵਾਸ ਲਈ ਯੋਗ ਹਨ, ਜੇਕਰ ਉਹਨਾਂ ਕੋਲ ਸੂਬੇ ਵਿੱਚ ਕਿਸੇ ਯੋਗ ਸਿਹਤ ਸੰਭਾਲ ਕਿੱਤੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਡਾਟ ਕਾਮ ਦੇ ਨਾਲ।